ਸਦਨਾ ਸੈਨ ਤਰੇ, ਸਦਨਾ ਸੈਨ ਤਰੇ। ਗਰੀਬ ਨਿਵਾਜ। ਜਗਤ ਕੋ ਨਾਥ, ਤਾਂ ਪਰ ਤੋਹੀ ਡਰੇ, ਤਾਂ ਪਰ ਤੋਹੀ ਡਰੇ। ਬਿਨ ਕੌਣ ਕਰੇ। ਸਦਨਾ ਸੈਨ ਤਰੇ, ਸਦਨਾ ਸੈਨ ਤਰੇ। ਗਰੀਬ ਨਿਵਾਜ। ਜਗਤ ਕੋ ਨਾਥ, ਤਾਂ ਪਰ ਤੋਹੀ ਡਰੇ, ਤਾਂ ਪਰ ਤੋਹੀ ਡਰੇ। ਬਿਨ ਕੌਣ ਕਰੇ। ਸਦਨਾ ਸੈਨ ਤਰੇ, ਸਦਨਾ ਸੈਨ ਤਰੇ। ਗਰੀਬ ਨਿਵਾਜ। ਜਗਤ ਕੋ ਨਾਥ, ਤਾਂ ਪਰ ਤੋਹੀ ਡਰੇ।
ਅੱਜ ਬੜਾ ਹੀ ਮਹਾਨ ਦਿਨ ਆ, 648ਵਾਂ ਜਨਮ ਦਿਨ ਹੈ ਅੱਜ ਭਾਈ ਗੁਰੂ ਰਵਿਦਾਸ ਜੀ ਦਾ। ਸਾਡੇ ਪਿੰਡ ਵਿੱਚ ਗੁਰਦੁਆਰਾ ਸਾਹਿਬ ਵੀ ਨੇ, ਸਿਰਫ ਸਾਡੇ ਪਿੰਡ ਗੁਰੂ ਰਵਿਦਾਸ ਜੀ ਦੇ ਨਾਂ ਦੀ ਕੋਈ ਜਗ੍ਹਾ ਨਹੀਂ ਸੀ। ਸਾਡੇ ਪਿੰਡ ਦੇ ਰਮਦਾਸੀਆਂ ਭਾਈਚਾਰੇ ਨੇ ਸਾਨੂੰ ਸਲਾਹ ਦਿੱਤੀ ਵੀ ਤੁਸੀਂ ਸਾਨੂੰ ਕੋਈ ਜਗ੍ਹਾ ਐਸੀ ਦਿਓ ਜਿੱਥੇ ਆਪਾਂ ਲੰਗਰ ਹਰ ਸਾਲ ਲਾਇਆ ਕਰੀਏ, ਕੋਈ ਸਾਡਾ ਗੁਰੂ ਦਾ ਕੋਈ ਯਾਦ ਵਿੱਚ ਕੋਈ ਭਵਨ ਬਣੇ। ਉਹ ਪਰ ਸਾਡੀ ਸਮੂਹ ਦੋਨਾਂ ਪੰਚਾਇਤਾਂ ਨੇ ਇਹ ਥਾਂ ਬੜੇ ਚਿਰ ਦਾ ਪੰਚਾਇਤ ਦੇ ਦਾ, ਪੰਚਾਇਤ ਸਾਮਲਾਤ ਦਾ ਥਾਂ ਪਿਆ ਸੀਗਾ।
ਉਹ ਫਿਰ ਅਸੀਂ, ਸਾਡੇ ਤੇ ਮਹਾਰਾਜ ਨੇ ਕਿਰਪਾ ਕੀਤੀ, ਅਸੀਂ ਸਾਰੇ ਨਗਰ ਨੂੰ ਪੁੱਛਿਆ ਪਹਿਲਾਂ, ਸਲਾਹ ਲਈ। ਉਹਨਾਂ ਨੇ ਕਿਹਾ ਵੀ ਇਸ ਤੋਂ ਵਧੀਆ ਹੋਰ ਕੀ ਕੰਮ ਹੋ ਸਕਦਾ। ਤੋ ਸਾਡੀਆਂ ਦੋਵਾਂ ਪੰਚਾਇਤਾਂ ਨੇ ਇਹ ਅੱਜ ਤੋਂ ਇਹ ਜਿਹੜਾ ਥਾਂ ਵਾ ਭਾਈ ਗੁਰੂ ਰਵਿਦਾਸ ਜੀ ਦੇ ਨਾਂ ਤੇ ਦੇ ਦਿੱਤਾ ਆ। ਹਰ ਸਾਲ ਇੱਥੇ ਲੰਗਰ ਲੱਗਿਆ ਕਰੇਗਾ। ਉਸ ਤੋਂ ਬਾਅਦ ਇੱਥੇ ਕੁਛ ਐਸੀ ਚੀਜ਼ ਬਣਾਵਾਂਗੇ ਜਿਹੜੀ ਇਹ ਮੁਹੱਲੇ ਵਾਲੇ, ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਕੋਈ ਖੁਸ਼ੀ ਗਮੀ ਦੇ ਕੋਈ ਪ੍ਰੋਗਰਾਮ ਹੋਏ, ਇਹ ਜਗ੍ਹਾ ਨੂੰ ਵਰਤ ਸਕਦੇ। ਅੱਜ ਤੋਂ ਭਾਈ ਗੁਰੂ ਰਵਿਦਾਸ ਜੀ ਇਸ ਦੀ ਜਗ੍ਹਾ ਦੇ ਮਾਲਕ।
ਲੱਗਦਾ ਪਿਛਲੀਆਂ ਸਰਕਾਰਾਂ ਨੇ ਇਸ ਭਾਈਚਾਰੇ ਦੀ ਮੰਗ ਨੂੰ ਜਿਹੜਾ ਅਣਗੌਲਿਆ ਕੀਤਾ ਸੀ।
ਦੇਖੋ, ਇਹ ਹੋ ਹੀ ਸਕਦਾ ਆ। ਦੇਖੋ ਤੁਸੀਂ, ਕਿੰਨੇ ਸਾਲ ਹੋ ਗਏ ਆ, ਕਿੰਨੇ ਸਾਲ ਹੋ ਗਏ ਆ, 47 ਤੋਂ ਬਾਅਦ ਸਾਡਾ ਦੇਸ਼ ਆਜ਼ਾਦ ਹੋਇਆ ਨੂੰ ਸਾਡੇ ਪਿੰਡ ਕੋਟਲੀ ਸੂਰਤ ਮੱਲੀ ਚ ਭਾਈ ਗੁਰੂ ਰਵਿਦਾਸ ਜੀ ਦੇ ਨਾਂ ਤੇ ਕੋਈ ਜਗ੍ਹਾ ਹੀ ਨਹੀਂ ਸੀ। ਹਾਲਾਂਕਿ ਪੰਚਾਇਤ ਦੀ ਮਲਕੀਅਤ ਤਾਂ ਹੈਗੀ ਸੀ, ਪਰ ਇੱਥੇ ਕੋਈ ਐਸੀ ਨਹੀਂ ਸੀ ਹੈਗੀ, ਨਾ ਕਿਸੇ ਨੇ ਸੋਚਿਆ, ਨਾ ਕਿਸੇ ਨੇ ਇਸ ਗੱਲ ਵੱਲ ਗੌਰ ਕੀਤਾ। ਪਤਾ ਨਹੀਂ ਪਰਮਾਤਮਾ ਨੇ ਕਿੱਦਾਂ ਸਾਡੇ ਪਿੰਡ ਵਾਲਿਆਂ ਨੂੰ, ਇਹਨਾਂ ਦੇ ਮਨ 'ਚ ਵੀ ਆਇਆ ਵੀ ਇਹਨਾਂ ਨੂੰ ਕਹੀਏ, ਸ਼ਾਇਦ ਕੁਛ ਉਪਰਾਲਾ ਕਰਨ। ਪਰ ਸਾਨੂੰ ਉਹਨਾਂ ਇੱਕੋ ਵਾਰੀ ਕਿਹਾ, ਆਪਾਂ ਉਸੇ ਵੇਲੇ ਸਿਰ ਮੱਥੇ ਪ੍ਰਵਾਨ ਮੰਨਿਆ ਇਹਨਾਂ ਦਾ। ਸਾਨੂੰ ਬੜੀ ਖੁਸ਼ੀ ਆ, ਸਾਰਾ ਨਗਰ ਬੜਾ ਖੁਸ਼ ਆ। ਇਸੇ ਬਹਾਨੇ ਮਹਾਰਾਜ ਚਲੋ ਕਿਰਪਾ ਕਰੇ, ਇੱਥੇ ਕੋਈ ਨਾ ਕੋਈ ਚੀਜ਼ ਬਣਾਵਾਂਗੇ ਅਸੀਂ ਜਿਹੜੀ ਉਹਨਾਂ ਦੀ ਯਾਦ 'ਚ ਹਮੇਸ਼ਾ ਹੀ ਤਤਪਰ ਰਵਾਂਗੇ। ਇੱਥੇ ਹਰ ਸਾਲ ਲੰਗਰ ਲੱਗਿਆ ਕਰੂਗਾ, ਕੋਈ ਪ੍ਰੋਗਰਾਮ ਹੋਰ ਵੀ ਹੋ ਸਕਦਾ ਵਾ। ਤੇ ਇਹ ਇੱਕ ਹਿਸਾਬ ਦੀ ਸਾਰੀ ਸਾਂਝੀ ਜਗ੍ਹਾ ਸਾਰੇ ਪਿੰਡ ਦੀ ਹੈ।
ਜੀ, ਅਸੀਂ ਨਾ ਬੜੇ ਚਿਰ ਦੇ ਹਰ ਇੱਕ ਪਾਰਟੀ ਨੂੰ ਕਹਿਣ ਡਏ ਹਾਂ ਕਿ ਗਰੀਬਾਂ ਨੂੰ ਕੋਈ ਜਗ੍ਹਾ ਦਿਓ, ਕੋਈ ਸਾਡੀ ਕੋਈ ਨਹੀਂ ਸੁਣਦਾ। ਅਕਾਲੀਏ ਵੀ ਨਹੀਂ ਸੁਣਦੇ, ਕਾਂਗਰਸ ਵੀ ਨਹੀਂ ਸੁਣਦੀ। ਹੈਂ, ਅਸੀਂ ਨਾ ਆ ਵੇਖੋ, ਸਾਡੇ ਆ ਘਰ ਨੇ 20-25, ਕਿੰਨੀਆਂ ਵੋਟਾਂ ਨੇ, ਹੈਂ, ਤੇ ਸਾਡੀ ਕੋਈ ਸੁਣਦਾ ਹੀ ਨਹੀਂ। ਜੇ ਗਰੀਬਾਂ ਨੇ ਇਹਨਾਂ ਨੂੰ ਤਰਲਾ ਮਾਰਿਆ, ਇਹਨਾਂ ਦੇ ਮਨ ਮਿਹਰ ਪੈ ਗਈ ਵਿਚਾਰਿਆਂ ਦੇ, ਤੇ ਸਾਡੀ ਮਿਹਰ ਹੋ ਗਈ।
ਪੰਚਾਇਤ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਵਾ।
ਹਾਂ, ਆ ਪੰਚਾਇਤ।
ਬਹੁਤ ਵਧੀਆ। ਔਰ ਸਰਪੰਚਾਂ ਨੇ ਕੰਮ 'ਚ ਵਧੀਆ ਕੀਤਾ।
ਹਾਂਜੀ।
ਸਰਪੰਚਾਂ ਦਾ ਆਪਾਂ ਧੰਨਵਾਦ ਇਹਨਾਂ ਨੇ ਸਾਡੀ ਸੁਣੀ ਆ।
ਧੰਨਵਾਦ ਕਰਨੇ ਆ ਜੀ। ਹਾਂ।
ਇਹਨਾਂ ਨੇ ਸਾਡੀ ਕਿਸੇ ਨੇ ਨਹੀਂ ਸੁਣੀ।
ਹਾਂ।
ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪੰਚਾਇਤ ਪਿੰਡ ਕੋਟਲੀ ਸੂਰਤ ਮੱਲੀ, ਸਰਦਾਰ ਰਸਪਾਲ ਸਿੰਘ ਸਰਪੰਚ, ਸਰਦਾਰ ਸੁਖਵਿੰਦਰ ਸਿੰਘ ਸਰਪੰਚ, ਇਹਨਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਰਾਮਦਾਸੀਏ ਭਾਈਚਾਰੇ ਨੂੰ ਇੱਕ ਪਲਾਟ, 20 ਮਰਲੇ ਦਾ ਪਲਾਟ ਜਾਂ 20 ਦਾ ਜਾਂ 30 ਦਾ ਦੇ ਕੇ ਇਹਨਾਂ ਨੇ ਗੁਰੂ ਰਵਿਦਾਸ ਭਵਨ ਬਣਾਉਣ ਵਾਸਤੇ ਮਦਦ ਕੀਤੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਸਾਨੂੰ ਨਹੀਂ ਦਿੱਤੀ ਜਗ੍ਹਾ, ਇਹ ਇੱਕ ਪਿੰਡ ਕੋਟਲੀ ਸੂਰਤ ਮੱਲੀ ਨੂੰ ਜਗ੍ਹਾ ਦਿੱਤੀ ਗਈ ਹੈ। ਜੋ ਵੀ ਕੋਈ ਗਮੀ ਖੁਸ਼ੀ, ਉਹ ਗਰੀਬ ਘਰ ਦਾ ਪਰਿਵਾਰ ਇੱਥੇ ਕੋਈ ਵੀ ਆਪਣਾ ਕੰਮ, ਪ੍ਰੋਗਰਾਮ ਕਰ ਸਕਦਾ ਹੈ, ਵਿਆਹ ਸ਼ਾਦੀ ਦਾ ਕੋਈ ਵੀ ਪ੍ਰੋਗਰਾਮ ਕਰ ਸਕਦਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਜੀ ਆਇਆਂ ਨੂੰ।